ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਆਪਣਾ ਜਿਹੜਾ ਫਾਰਮ ਦਾ ਪਿਛਲਾ ਬਲੌਗ ਸੀਗਾ ਉਹ ਨਿਕਲ ਗਿਆ ਸੀ ਤੇ ਉਹਦੀ ਵੀ ਆਪਾਂ ਅੱਜ ਡਿਟੇਲ ਦੇ ਵਿੱਚ ਗੱਲ ਕਰਾਂਗੇ। ਤੇ ਉਹ ਆਪਣੇ ਚੱਕੇ ਨੂੰ ਦਸ ਕੁ ਦਿਨ ਹੋ ਗਏ, ਉਹਦੀ ਪੇਮੈਂਟ ਵੀ ਪੈ ਗਈ, ਕਿੰਨਾ ਕੁ ਨਫਾ ਹੋਇਆ, ਕਿੰਨਾ ਕੁ ਨੁਕਸਾਨ ਹੋਇਆ, ਉਹਦੇ ਬਾਰੇ ਗੱਲ ਕਰਾਂਗੇ। ਤੇ ਹੁਣ ਅਸੀਂ ਫਾਰਮ ਦੀ ਦੁਬਾਰਾ ਤਿਆਰੀ ਸ਼ੁਰੂ ਕਰਤੀ। ਦੇਖੋ ਅੱਜ ਸਪਰੇਅ ਕਰਦੇ ਆ, ਜਿਹੜੀ ਆਪਾਂ ਸਪਰੇਅ ਕਰਦੇ ਹੁੰਦੇ ਆ ਇਹ ਵੱਡੇ ਪੰਪ ਨਾਲ ਆਪਾਂ ਕਰਦੇ ਆ। ਇਹਦੇ ਵਿੱਚ ਆਪਾਂ ਨੇ ਤਿੰਨ ਸੌ ਲੀਟਰ ਪਾਣੀ ਪਾਇਆ। ਤਿੰਨ ਸੌ ਲੀਟਰ ਪਾਣੀ ਦੇ ਵਿੱਚ ਆਪਾਂ ਨੇ ਤਿੰਨ ਲੀਟਰ ਕਲੋਰੋ, ਤਿੰਨ ਲੀਟਰ ਹੀ ਫਾਰਮੋਲਿਨ ਦੇ ਪਾਏ ਨੇ। ਤੇ ਆਜੋ ਆਪਾਂ ਅੰਦਰ ਦੇਖਦੇ ਹਾਂ ਚੱਲ ਕੇ ਵੀ ਹੋਰ ਕੀ ਕੀ ਕਿਵੇਂ ਕਿਵੇਂ ਆਪਾਂ ਇਹਦੀ ਤਿਆਰੀ ਕਰ ਰਹੇ ਹਾਂ। ਪਹਿਲਾਂ ਇਹਦੀ ਪੂਰੀ ਸਫਾਈ ਕਰਕੇ ਫਾਰਮ ਦੀ ਵਿੱਚ ਕਲੀ ਪਾਈ ਆ, ਕਲੀ ਦਾ ਸਿੱਟਾ ਦਿੱਤਾ ਤੇ ਉਸ ਤੋਂ ਬਾਅਦ ਹੁਣ ਜਿਹੜੀ ਸਪਰੇਅ ਆ ਉਹ ਆਪਾਂ ਉੱਪਰਲੇ ਫਾਰਮ ਚੋਂ ਕਰਨੀ ਸਟਾਰਟ ਕਰਤੀ। ਆਜੋ ਆਪਾਂ ਉੱਪਰ ਚੱਲ ਕੇ ਤੁਹਾਨੂੰ ਦਿਖਾਉਣੇ ਆ ਵੀ ਵੱਡੇ ਜਿਹੜਾ ਪੰਪ ਨਾਲ ਆਪਾਂ ਸਪਰੇਅ ਕਰਦੇ ਆ ਉਹਦੇ ਕੀ ਕੀ ਬੈਨੀਫਿਟ ਨੇ। ਦੇਖੋ ਸਪਰੇਅ ਸੰਜੇ ਸਾਡਾ ਕਰ ਰਿਹਾ। ਇਹਦੇ ਨਾਲ ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਹੜੀਆਂ ਪੱਲੀਆਂ ਨੇ ਉਹ ਵੀ ਦਵਾਈ ਨਾਲ ਆਪਾਂ ਧੋ ਦਿੰਦੇ ਆ ਪੂਰਾ ਵਧੀਆ। ਮੰਨ ਲਓ ਦੇਖੋ ਤੁਸੀਂ ਉੱਥੇ ਨੇੜੇ ਜਾ ਕੇ ਗਾਡਰ ਵੀ ਸਾਫ਼ ਹੋ ਜਾਂਦੇ ਨੇ। ਜਿਹੜੀ ਕੋਈ ਫਾਰਮ ਤੇ ਮਿੱਟੀ ਵੀ ਲੱਗੀ ਹੁੰਦੀ ਆ, ਜਿਵੇਂ ਹੁਣ ਸੀਜ਼ਨ ਗਿਆ ਕਣਕ ਦਾ, ਤਾਂ ਗਰਦ ਧੂੜ ਮਿੱਟੀ ਜੋ ਵੀ ਸੀ, ਜੋ ਜਾਲੇ ਵੀ ਸੀ, ਉਹ ਵੀ ਇਹ ਜਿਹੜਾ ਪੰਪ ਆ ਇਹਦਾ ਪ੍ਰੈਸ਼ਰ ਇੰਨਾ ਵੀ ਦੇਖੋ ਸਾਰੀ ਸਫਾਈ ਕਰੀ ਜਾਂਦਾ। ਇਹਦੇ ਨਾਲ ਜਿਹੜੇ ਆਪਣੇ ਇਹ ਬਾਂਸਾਂ ਵਾਲੀ ਸੱਤ ਆ, ਵੈਸੇ ਤਾਂ ਦਸ ਸਾਲ ਹੋ ਗਏ ਇਹਦੀ ਇੱਕ ਵੀ ਪ੍ਰੋਬਲਮ ਨਹੀਂ ਆ। ਤੁਸੀਂ ਬਾਂਸ ਦੇਖ ਸਕਦੇ ਹੋ, ਪਤਲੇ ਬਾਂਸ ਵੀ ਨੇ, ਇਹ ਵੀ ਜਿਵੇਂ ਆਪਾਂ ਪਾਏ ਸੀ ਉਦਾਂ ਹੀ ਐਜ਼ it ਪਏ ਨੇ ਹਜੇ ਤੱਕ। ਮੈਨੂੰ ਨਹੀਂ ਲੱਗਦਾ ਇਹ ਆਉਣ ਵਾਲੇ ਵੀਹ ਸਾਲਾਂ 'ਚ ਵੀ ਖਰਾਬ ਹੋਣਗੇ। ਤੇ ਬਾਕੀ ਤੁਸੀਂ ਦੇਖ ਲਓ ਵੀ ਜਿਹੜੀ ਸਪਰੇਅ ਪੰਪ ਦਾ ਇਹਦੇ ਫਾਇਦੇ ਦੇਖੋ, ਨੀਚੇ ਵੀ ਕਰ ਰਹੇ ਹਾਂ ਅਸੀਂ ਤੇ ਜ਼ਮੀਨ ਤੇ ਵੀ, ਜਿਹੜਾ ਜ਼ਮੀਨ ਦੇ ਵਿੱਚ ਮਾੜਾ ਮੋਟਾ ਕੋਈ ਕੀੜਾ ਮਕੌੜਾ ਹੋਊ ਉਹ ਵੀ ਮਰ ਜਾਊਗਾ। ਤੇ ਇਸ ਤਰ੍ਹਾਂ ਥੰਮਲਿਆਂ ਤੇ ਵੀ, ਸੰਝਿਆ ਥੰਮਲੇ ਤੇ ਆ ਦੇ ਇਹ ਇਸ ਤਰ੍ਹਾਂ ਸਾਰੇ ਥੰਮਲੇ ਚਾਰੇ ਪਾਸਿਓਂ ਕਰ ਦਿਆ ਕਰ ਸੰਜੇ, ਇਹ ਐਦਾਂ ਚਾਰੇ ਪਾਸਿਓਂ। ਇਹਦੇ ਨਾਲ ਸਪਰੇਅ ਕਰਨੀ ਬਹੁਤ ਸੌਖੀ ਆ। ਇੱਕ ਤਾਂ ਇਹ ਦਵਾਈ ਥੋੜ੍ਹੀ ਜਿਹੀ ਫਾਰਮੋਲਿਨ ਤੇਜ਼ ਹੁੰਦੀ ਆ ਤੇ ਫਿਰ ਜ਼ਿਆਦਾ ਟਾਈਮ ਵੀ ਇਹਦੇ ਵਿੱਚ ਆਪਾਂ ਜੇ ਬਾਹਰੋਂ ਪੰਪ ਛੋਟੇ ਭਰ ਭਰ ਲਿਆਉਣੇ ਆ ਫਿਰ ਆਪਾਂ ਨੂੰ ਕਾਫੀ ਸਮਾਂ ਲੱਗ ਜਾਂਦਾ। ਇਹ ਬਸ ਵੱਧ ਤੋਂ ਵੱਧ ਅੱਧੇ ਘੰਟੇ ਦੇ ਵਿੱਚ ਇਹਨੇ ਸਾਰੇ ਫਾਰਮ 'ਚ ਸਪਰੇਅ ਕਰ ਦੇਣੀ ਆ। ਘੱਟ ਸਮਾਂ ਅੰਦਰ ਗੁਜ਼ਾਰਨਾ ਪਊਗਾ ਕਿਉਂਕਿ ਇਹ ਦਵਾਈ ਨਾਲ ਫਿਰ ਗੈਸ ਬਣ ਜਾਂਦਾ। ਗੈਸ ਬਣਨ ਕਾਰਨ ਹਰ ਇੱਕ ਤਰ੍ਹਾਂ ਦਾ ਕੀੜਾ ਮਕੌੜਾ ਜੋ ਵੀ ਜੋ ਆਪਣੇ ਚਿਕਸ ਨੂੰ ਨੁਕਸਾਨ ਕਰਦੇ ਨੇ, ਬਿਲਕੁਲ ਐਨ ਪੂਰਾ ਸੈੱਟ ਫਰੈਸ਼ ਹੋ ਜਾਂਦਾ। ਜਿਹੜਾ ਆਪਣਾ ਚਿਕਸ ਆਉਣਾ ਚਿਕਸ ਆਉਣਾ ਆਪਣਾ ਅਠਾਈ ਤਰੀਕ ਨੂੰ, ਅੱਜ ਹੋ ਗਈ ਛੱਬੀ ਤਰੀਕ, ਤੇ ਹੁਣ ਇਹਨੂੰ ਦੋ ਦਿਨ ਬੰਦ ਰੱਖਾਂਗੇ ਆਪਾਂ। ਅਠਾਈ ਨੂੰ ਹੀ ਆਪਾਂ ਇਹ 'ਚ ਲਿਆ ਕੇ ਫੂਸ ਪਾਵਾਂਗੇ, ਉਸ ਦਿਨ ਹੀ ਫਾਰਮ ਖੋਲਾਂਗੇ। ਪਾਈਪ ਲਾਈਨਾਂ ਦੇ ਵਿੱਚ ਆਪਾਂ ਦਵਾਈ ਪਾਤੀ ਐਚ ਟੂ ਓ ਟੂ, ਤੇ ਇਹ ਸਾਰੀਆਂ ਕਲੀਅਰ ਹੋ ਜਾਣਗੀਆਂ। ਉਸ ਦਿਨ ਹੀ ਆਪਾਂ ਚਿਕਸ ਆਉਣ ਤੋਂ ਪਹਿਲਾਂ ਹੀ ਪੂਰੀ ਇਹਦੀ ਫੁੱਲ ਤਿਆਰੀ ਕਰ ਦਿਆਂਗੇ, ਪਾਈਪ ਲਾਈਨਾਂ ਸਾਫ਼ ਕਰ ਦਿਆਂਗੇ, ਫਰੈਸ਼ ਫਰੈਸ਼ ਹੀ ਰਹਿਣਗੀਆਂ ਫਿਰ, ਤੇ ਫੂਸ ਪਾ ਦਾਂਗੇ। ਥੋੜ੍ਹੀ ਜਿਹੀ ਦਵਾਈ ਗੱਲ ਨੂੰ ਲੱਗਣ ਲੱਗੀ, ਤੇ ਆਪਾਂ ਨੀਚੇ ਜਾ ਕੇ ਕਰਦੇ ਹਾਂ ਗੱਲਬਾਤ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਇਹ ਲਾਟ ਸੀ ਆਪਣਾ, ਇਹਦੇ ਵਿੱਚੋਂ ਆਪਾਂ ਨੂੰ ਕੀ ਲਾਸ ਹੋਇਆ, ਕੀ ਪ੍ਰੋਫਿਟ ਹੋਇਆ। ਪਹਿਲੀ ਗੱਲ ਤਾਂ ਇਹ ਕਰ ਲਈਏ ਵੀ ਜਿਹੜਾ ਇਹ ਲਾਟ ਹੁੰਦਾ, ਇਹ ਆਪਣੇ ਕੋਲੇ ਗਰਮੀਆਂ ਦੀ ਜੀ ਸੀ ਆਈ ਸੀ, ਐਂਡ 'ਚ ਥੋੜ੍ਹੀ ਥੋੜ੍ਹੀ ਠੰਡ ਹੋ ਗਈ ਸੀ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ, ਸਕਰੀਨ ਤੇ ਫੋਟੋ ਲਾ ਦਿੰਦੇ ਹਾਂ, ਦੋ ਲੱਖ ਚੁਹੱਤਰ ਹਜ਼ਾਰ ਛਿਆਹਠ ਰੁਪਏ ਆਪਾਂ ਨੂੰ ਕੰਪਨੀ ਨੇ ਦਿੱਤੇ ਨੇ। ਤੇ ਇਹਦਾ ਖਰਚਾ ਤੁਹਾਨੂੰ ਕੱਲਾ ਕੱਲਾ ਦੱਸਾਂਗੇ, ਆ ਜਾਓ ਇੱਧਰ। ਸਭ ਤੋਂ ਪਹਿਲਾਂ ਤਾਂ ਆਪਾਂ ਫੂਸ ਲੈ ਕੇ ਆਏ। ਫੂਸ ਆਪਣਾ ਵੀਹ ਕੁਆਂਟਲ ਪੈਂਦਾ ਹੁੰਦਾ। ਵੀਹ ਕੁਆਂਟਲ ਫੂਸ ਆਪਣਾ ਆਪਾਂ ਨੂੰ ਮਿਲਿਆ ਸੀ ਸੱਤ ਰੁਪਏ ਕਿਲੋ, ਸੱਤ ਸੌ ਨੂੰ ਕੁਆਂਟਲ, ਤਾਂ ਆਪਣਾ ਚੌਦਾਂ ਹਜ਼ਾਰ ਦਾ ਇਹਦੇ ਵਿੱਚ ਫੂਸ ਆ ਗਿਆ ਸੀ। ਅੱਛਾ, ਫੂਸ ਲਿਆਉਣ ਤੋਂ ਪਹਿਲਾਂ ਆਪਾਂ ਨੇ ਸਫਾਈ ਕਰੀ। ਸਫਾਈ ਕਰਨ ਵਾਸਤੇ ਆਪਾਂ ਨੂੰ ਇੱਕ ਲੇਬਰ ਵਾਲੇ ਬੰਦੇ ਦੀ ਲੋੜ ਹੁੰਦੀ ਆ, ਤੇ ਉਹ ਜਿਹੜਾ ਲੇਬਰ ਵਾਲਾ ਬੰਦਾ ਉਹ ਆਪਣੇ ਕੋਲੇ ਭਾਂਡੇ ਵੀ ਧਵਾਉਂਦਾ, ਉਹ ਤਾਂ ਉਹ ਪੰਜ ਦਿਨ ਕੰਮ ਕਰਦਾ ਫਾਰਮ ਤੇ ਲਗਾਤਾਰ। ਪੰਜ ਸੌ ਰੁਪਏ ਦਿਹਾੜੀ, ਪੱਚੀ ਸੌ ਉਹਦਾ ਹੋ ਗਿਆ, ਤੇ ਬਾਕੀ ਫੂਸ ਹੋ ਗਿਆ ਜਿਹੜਾ ਆਪਣਾ ਉਹ ਚੌਦਾਂ ਹਜ਼ਾਰ ਦਾ। ਇਹ ਆਪਾਂ ਸਾਰਾ ਕੱਲਾ ਕੱਲਾ ਤੁਸੀਂ ਦੇਖ ਸਕਦੇ ਹੋ, ਲਿਖ ਰਿਹਾ। ਉਦੋਂ ਬਾਅਦ ਸਪਰੇਅ ਆ। ਸਪਰੇਅ ਆਪਾਂ ਕਲੋਰੋ ਦੇ ਜਿਵੇਂ ਤੁਹਾਨੂੰ ਅੱਜ ਦਿਖਾਏ ਨੇ ਵੀ ਤਿੰਨ ਲੀਟਰ ਆਪਾਂ ਕਲੋਰੋ ਪਾਉਣੇ ਆ। ਤਿੰਨ ਲੀਟਰ ਕਲੋਰੋ ਤਾਂ ਹੋ ਗਈ ਉਹ ਅਠਾਰਾਂ ਸੌ, ਸਾਢੇ ਅਠਾਰਾਂ ਸੌ ਦੀ, ਠੀਕ ਹੈ ਜੀ। ਉਦੋਂ ਬਾਅਦ ਸ਼ੱਕਰ ਤੇ ਮਿੱਠਾ ਸੋਡਾ ਵੀਹ ਕਿਲੋ ਆਪਣਾ ਗੁੜ ਲੈ ਲਓ, ਚਾਹੇ ਤੁਸੀਂ ਸ਼ੱਕਰ ਲੈ ਲਓ, ਇਹ ਲਗਭਗ ਇਹ ਤੇ ਇੱਕ ਹਜ਼ਾਰ ਰੁਪਏ ਖਰਚਾ ਹੋ ਜਾਂਦਾ ਆਪਣਾ। ਉਦੋਂ ਬਾਅਦ ਨੈਫਰੋ ਕੇਅਰ ਆ, ਇਹ ਆਪਣੀ ਦਸ ਲੀਟਰ ਲੱਗ ਜਾਂਦੀ ਆ। ਜਿਹੜੀ ਨੈਫਰੋ ਕੇਅਰ ਆ ਦਸ ਲੀਟਰ ਆ, ਇਹ ਜਿਹੜੀ ਇੱਕ ਪੀਪੀ ਆ ਗਿਆਰਾਂ ਸੌ ਦੀ ਆ, ਤਾਂ ਆਪਣੀ ਬਾਈ ਸੌ ਦੀ ਨੈਫਰੋ ਕੇਅਰ ਲੱਗ ਜਾਂਦੀ ਆ, ਬਾਈ ਸੌ ਦੀ ਰਿਲੀਫ ਪਲੱਸ ਲੱਗ ਜਾਂਦੀ ਆ। ਇਹ ਸਾਰੇ ਖਰਚੇ ਤੁਹਾਨੂੰ ਡਿਟੇਲ 'ਚ ਕੱਢ ਕੇ A to Z ਦੱਸਾਂਗੇ ਵੀ ਫਾਰਮ ਦਾ ਜਿਹੜਾ ਅਸਲੀ ਸੱਚਾਈ ਉਹ ਕੀ ਆ, ਇਹਦੇ ਵਿੱਚੋਂ ਆਪਾਂ ਨੂੰ ਕਿੰਨੇ ਪੈਸੇ ਬਚਦੇ ਆ, ਕਿੰਨਾ ਲਾਸ ਹੁੰਦਾ। ਇਸ ਤੋਂ ਬਾਅਦ ਆਪਾਂ ਨੀਰੀ ਮੰਗਾਈ। ਨੀਰੀ ਜਿਹੜੀ ਮੰਗਾਈ ਉਹ ਆਪਾਂ ਮੰਗਾਈ ਬੱਤੀ ਸੌ ਦੀ। ਇਸ ਤੋਂ ਬਾਅਦ ਆਪਾਂ ਬਰੋਟੋਨ ਵੀਹ ਲੀਟਰ ਪਾਈ, ਜਿਹੜੀ ਕਿ ਆਪਾਂ ਨੂੰ ਵੀਹ ਲੀਟਰ ਦੀ ਪੀਪੀ ਅਠਵੰਜਾ ਸੌ ਦੀ ਮਿਲ ਜਾਂਦੀ ਆ। ਇਸ ਤੋਂ ਬਾਅਦ ਆਪਾਂ ਟੌਕਸਲ ਪਾਈ। ਟੌਕਸਲ ਸੀ ਆਪਣੀ ਚੌਦਾਂ ਤੀਹ ਬਿਆਲੀ ਪੰਤਾਲੀ ਸੌ ਦੀ।
ਟੌਕਸਲ ਪਾਈ ਆਪਾਂ, ਇਹ ਚਾਰ ਪੀਪੀਆਂ ਪਾਈਆਂ। ਫਿਰ ਆਵਾਜ਼ ਦੀ ਦਵਾਈ ਇੱਕ ਮੰਗਾਈ ਜਿਹੜੀ ਆਪਾਂ ਨੂੰ ਅਠਾਈ ਸੌ ਦੀ ਆਈ। ਐਂਡ 'ਚ ਉਹਦੀ ਵੀਡੀਓ ਵੀ ਬਣੀ ਵੀ ਆ ਵੀ ਇਹ ਦਵਾਈ ਆਪਾਂ ਪਾਈ ਆ, ਉਹਦਾ ਨਾਮ ਤੁਸੀਂ ਪੁਰਾਣੀਆਂ ਵੀਡੀਓ ਤੇ ਦੇਖ ਸਕਦੇ ਹੋ। ਫਿਰ ਆਪਾਂ ਨੀਲਾ ਥੋਥਾ ਪਾਇਆ। ਚਲੋ ਨੀਲਾ ਥੋਥੇ ਦੇ ਨਾਲ ਆਪਾਂ ਨੂੰ ਸਿਰਕਾ ਵੀ ਪਾਉਣਾ ਪੈਂਦਾ, ਇਹਦਾ ਵੀ ਸੱਤ ਸੌ ਰੁਪਏ ਦਾ ਖਰਚਾ ਆ ਜਾਂਦਾ ਵਿਦ ਸਿਰਕੇ ਦੀਆਂ ਬੋਤਲਾਂ ਤੇ ਨਾਲੇ ਹੋਰ। ਉਦੋਂ ਬਾਅਦ ਦੇ ਵਿੱਚ ਮੇਨ ਆ ਗਈ ਜਿਹੜੀ ਸਭ ਤੋਂ ਵੱਡਾ ਖਰਚਾ ਆਪਣਾ ਲੇਬਰ ਦਾ। ਦੇਖੋ ਲੇਬਰ ਤੇ ਆਪਣਾ ਨੌ ਹਜ਼ਾਰ ਚਿਕਸ ਇਕੱਲਾ ਬੰਦਾ ਨਹੀਂ ਸੰਭਾਲ ਸਕਦਾ ਤੇ ਉਹਦੇ ਨਾਲ ਆਪਾਂ ਨੂੰ ਇੱਕ ਬੰਦਾ ਰੱਖਣਾ ਹੀ ਪੈਂਦਾ। ਤਾਂ ਅੱਜ ਕੱਲ੍ਹ ਜਿਹੜੀ ਲੇਬਰ ਆ ਉਹ ਪੰਦਰਾਂ ਹਜ਼ਾਰ ਤੋਂ ਘੱਟ ਨਹੀਂ ਆਉਂਦੀ, ਰੋਟੀ ਆਪਾਂ ਘਰੋਂ ਦਿੰਦੇ ਹਾਂ। ਤਾਂ ਦੋ ਬੰਦਿਆਂ ਦਾ ਲੇਬਰ ਦਾ ਖਰਚਾ ਸੱਠ ਹਜ਼ਾਰ ਰੁਪਈਆ ਹੋ ਗਿਆ ਦੋ ਮਹੀਨਿਆਂ ਦਾ। ਉਦੋਂ ਬਾਅਦ ਜਿਹੜਾ ਬਿਜਲੀ ਬਿੱਲ ਆ, ਕਿਉਂਕਿ ਇਹ ਲਾਟ ਇਹੋ ਜਿਹਾ ਸੀ ਇਹਦੇ ਵਿੱਚ ਪੱਖੇ ਵੀ ਚੱਲੇ, ਆਪਣੇ ਲੱਗਿਆ ਹੋਇਆ ਥ੍ਰੀ ਫੇਸ ਮੀਟਰ, ਆਪਾਂ ਨੇ ਫਾਰਮੇਸੀ ਕਰਾਉਣ ਵਾਸਤੇ ਕਨੈਕਸ਼ਨ ਲਿਆ ਹੋਇਆ। ਤਾਂ ਇੱਕ ਮਹੀਨੇ ਦਾ ਜਿਹੜਾ ਬਿੱਲ ਸੀ ਉਹ ਆਪਾਂ ਨੂੰ ਇੱਕ ਦਾ ਆਇਆ ਦਸ ਹਜ਼ਾਰ ਨੌ ਸੌ ਨੱਬੇ ਰੁਪਈਏ, ਇੱਕ ਦਾ ਆਇਆ ਅੱਠ ਹਜ਼ਾਰ ਰੁਪਈਆ। ਤਾਂ ਅਠਾਰਾਂ ਹਜ਼ਾਰ ਨੌ ਸੌ ਆਪਾਂ ਨੂੰ ਬਿਜਲੀ ਦਾ ਬਿੱਲ ਜਿਹੜਾ ਆਪਾਂ ਉਹ ਭਰਿਆ। ਉਦੋਂ ਬਾਅਦ ਜਦੋਂ ਲਿਫਟਿੰਗ ਹੋਈ ਫਿਰ ਕੰਪਨੀ ਨੇ ਡੀਸੀ ਕੱਟਤੀ, ਜਿਹੜੇ ਵੀਕ ਮਾਲ ਆ ਉਹ ਕੰਪਨੀ ਨਹੀਂ ਚੱਕ ਕੇ ਲੈ ਕੇ ਜਾਂਦੀ, ਉਹਦੀ ਡੀਸੀ ਕੱਟ ਦਿੰਦੀ ਆ ਜਿੰਨੇ ਵਰਲਡ ਬੈਲੈਂਸ ਹੁੰਦੇ ਨੇ। ਉਹ ਆਪਣੀ ਡੀਸੀ ਕੰਪਨੀ ਨੇ ਕੱਟੀ ਦਸ ਹਜ਼ਾਰ ਦੋ ਸੌ ਦੀ, ਪਰ ਉਹ ਜਿਹੜਾ ਚਿਕਸ ਸੀ ਉਹ ਜਦੋਂ ਆਪਾਂ ਸੇਲ ਕੀਤਾ ਬਹੁਤ ਔਖਾ ਹੁੰਦਾ, ਉਹ ਸਾਰੇ ਫਾਰਮਰ ਭਰਾਵਾਂ ਨੂੰ ਪਤਾ। ਤਾਂ ਉਹ ਬਹੱਤਰ ਸੌ ਰੁਪਈਏ ਆਪਾਂ ਨੂੰ ਸੇਲ ਹੋਇਆ, ਤਾਂ ਬੱਤੀ ਸੌ ਡੀਸੀ ਚੋਂ ਲੋਸ ਪੈ ਗਿਆ। ਤੇ ਜੇ ਆਪਾਂ ਇਹ ਟੋਟਲ ਖਰਚੇ ਜੋੜਦੇ ਹਾਂ ਤਾਂ ਕੈਲਕੂਲੇਟਰ ਦੇ ਪਤਾ, ਤੇ ਇਹ ਤੁਸੀਂ ਆਪਾਂ ਇੱਥੇ ਤੁਹਾਡੇ ਸਾਹਮਣੇ ਹੀ ਜੋੜਾਂਗੇ ਸਾਰਾ, ਤੁਸੀਂ ਵੀਡੀਓ ਦੇਖ ਸਕਦੇ ਹੋ। ਤਾਂ ਇਹ ਜਿਹੜੀ ਆਪਣੀ ਕੈਲਕੂਲੇਸ਼ਨ ਆਊਗੀ, ਆ ਗਿਆ ਕੈਲਕੂਲੇਟਰ। ਇਹ ਦੇਖੋ ਸਭ ਤੋਂ ਪਹਿਲਾਂ ਚੌਦਾਂ ਹਜ਼ਾਰ ਦਾ ਆਪਣਾ ਫੂਸ ਆਪਾਂ ਜਿਹੜਾ ਲੈ ਲਿਆ, ਪੱਚੀ ਸੌ ਰੁਪਏ ਆਪਣੀ ਸਫਾਈ ਤੇ ਇੱਕ ਬੰਦਾ ਲਾ ਕੇ ਖਰਚਾ ਆਇਆ, ਅਠਾਰਾਂ ਸੌ ਪੰਜਾਹ ਰੁਪਏ ਆਪਣੀ ਸਪਰੇਅ ਕਲੋਰੋ ਹੋ ਗਈ, ਇੱਕ ਹਜ਼ਾਰ ਰੁਪਈਆ ਆਪਣਾ ਸ਼ੱਕਰ ਮਿੱਠਾ ਸੋਡਾ ਗੁੜ, ਬਾਈ ਸੌ ਦੀ ਨੈਫਰੋ ਕੇਅਰ ਹੋ ਗਈ, ਬਾਈ ਸੌ ਦੀ ਆਪਣੀ ਹੋ ਗਈ ਆਪਣੀ ਆਹ ਰਿਲੀਫ ਪਲੱਸ, ਬੱਤੀ ਸੌ ਦੀ ਆਪਾਂ ਨੀਰੀ ਲਿਆਏ ਸੀ। ਲਗਭਗ ਮਾੜਾ ਮੋਟਾ ਸੌ ਪੰਜਾਹ ਉੱਪਰ ਥੱਲੇ ਵੀ ਹੋ ਸਕਦਾ ਕਿਉਂਕਿ ਹੁਣ ਪ੍ਰੋਪਰ ਰੇਟ ਯਾਦ ਨਹੀਂ। ਤੇ ਅਠਵੰਜਾ ਸੌ ਰੁਪਈਏ ਦੀ ਆਪਣੀ ਬਰੋਟੋਨ ਸੀ, ਪੰਤਾਲੀ ਸੌ ਦੀ ਆਪਣੀ ਟੌਕਸਲ ਪੈ ਗਈ ਸੀ, ਸੱਤ ਸੌ ਰੁਪਏ ਦਾ ਲਗਭਗ ਨੀਲੇ ਥੋਥੇ ਤੇ ਖਰਚਾ ਆਇਆ ਸੀ, ਸੱਠ ਹਜ਼ਾਰ ਦੀ ਆਪਾਂ ਨੂੰ ਲੇਬਰ ਪੈ ਗਈ ਤੇ ਅਠਾਰਾਂ ਹਜ਼ਾਰ ਨੌ ਸੌ ਬਿਜਲੀ ਦਾ ਬਿੱਲ ਹੋ ਗਿਆ, ਬੱਤੀ ਸੌ ਰੁਪਏ ਆਪਾਂ ਨੂੰ ਜੀ ਸੀ ਚੋਂ ਘਟ ਗਿਆ, ਤੇ ਅਠਾਈ ਸੌ ਰੁਪਇਆ ਇੱਕ ਆਪਣੀ ਆਵਾਜ਼ ਦੀ ਦਵਾਈ ਸੀ, ਇਹਦੇ ਵਿੱਚ ਤਾਂ ਨਹੀਂ ਲਾਈ, ਅਠਾਈ ਸੌ ਰੁਪਏ ਇੱਕ ਆਵਾਜ਼ ਦੀ ਦਵਾਈ ਆਪਣੀ ਸੀ, ਉਹ ਵੀ ਇਹਦੇ ਵਿੱਚ ਆ ਗਈ। ਇੱਕ ਲੱਖ ਇਹ ਬਾਈ ਹਜ਼ਾਰ ਅੱਠ ਸੌ ਪੰਜਾਹ ਰੁਪਏ ਆਪਣਾ ਖਰਚਾ ਹੋ ਗਿਆ। ਇਹਦੇ ਵਿੱਚ ਫਿਰ ਜਦੋਂ ਲੇਬਰ ਜਿਹੜੀ ਚਿਕਸ ਚੁਕਾਉਣ ਆਉਂਦੀ ਆ, ਉਹ ਪੈਟਰੋਲ ਪਟਰੂਲ ਦੋ ਤਿੰਨ ਹਜ਼ਾਰ ਰੁਪਈਆ ਆਪਣਾ ਖਰਚਾ ਉੱਥੇ ਹੋ ਹੀ ਜਾਂਦਾ। ਇਹ ਤੁਸੀਂ ਐ ਮੰਨ ਕੇ ਚੱਲੋ ਵੀ ਲਗਭਗ ਆਪਣਾ ਖਰਚਾ ਜਿਹੜਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਹੋ ਗਿਆ। ਇੱਕ ਲੱਖ ਪੱਚੀ ਹਜ਼ਾਰ ਚੋਂ ਆਪਾਂ ਨੂੰ ਜੀ ਸੀ ਦਾ ਆਇਆ ਸੀ ਦੋ ਲੱਖ ਚੁਹੱਤਰ ਹਜ਼ਾਰ ਰੁਪਈਆ। ਇਹਦੇ ਵਿੱਚੋਂ ਆਪਾਂ ਇੱਕ ਲੱਖ ਪੱਚੀ ਹਜ਼ਾਰ ਜੇ ਮਾਈਨਸ ਕਰ ਦਈਏ, ਦੋ ਲੱਖ ਚੁਹੱਤਰ ਹਜ਼ਾਰ ਛਿਆਹਠ ਮਾਈਨਸ ਇੱਕ ਲੱਖ ਪੱਚੀ ਹਜ਼ਾਰ, ਤਾਂ ਆਪਾਂ ਨੂੰ ਉਹਦੇ ਵਿੱਚੋਂ ਇੱਕ ਲੱਖ ਉਣੰਜਾ ਹਜ਼ਾਰ ਛਿਆਹਠ ਰੁਪਈਏ ਬਚ ਗਏ। ਇਹ ਲਾਟ ਸੀ ਆਪਣਾ ਦੋ ਮਹੀਨਿਆਂ ਦਾ, ਕਿਉਂਕਿ ਸੱਠ ਦਿਨ ਲੱਗ ਗਏ। ਦੇਖੋ ਤੁਸੀਂ, ਆਪਣੀ ਲਿਫਟਿੰਗ ਹੋਈ ਸੀ, ਹਜੇ ਤੱਕ ਚੈਕਸ ਆਇਆ ਨਹੀਂ। ਅਠਾਈ ਤਰੀਕ ਦਾ ਉਹਨਾਂ ਨੇ ਕਿਹਾ ਸੀ ਵੀਹ ਕੁ ਦਿਨ ਬਾਅਦ, ਪਰ ਹਜੇ ਵੀ ਆਪਾਂ ਨੂੰ ਪ੍ਰੋਪਰ ਨਹੀਂ ਪਤਾ। ਤਾਂ ਇਹਨੂੰ ਡਿਵਾਈਡ ਦੋ ਕਰ ਲਓ, ਤਾਂ ਇਹ ਆਪਾਂ ਨੂੰ ਪਰ ਮੰਥ ਜਿਹੜਾ ਹੋ ਗਿਆ ਉਹ ਚੁਹੱਤਰ ਹਜ਼ਾਰ ਪੰਜ ਸੌ ਤੇਤੀ ਰੁਪਈਏ ਹੋ ਗਏ। ਇਹ ਜਿਹੜੇ ਚੁਹੱਤਰ ਹਜ਼ਾਰ ਪੰਜ ਸੌ ਤੇਤੀ ਰੁਪਈਏ ਹੋ ਗਏ, ਹੁਣ ਜੇ ਆਪਾਂ ਆਪਾਂ ਕਰ ਲਈਏ ਫਾਰਮ ਦੀ ਕੋਸਟ ਦੀ ਗੱਲ, ਵੀ ਆਪਣੀ ਫਾਰਮ ਤੇ ਉਸ ਟਾਈਮ ਬਣਾਉਣ ਤੇ ਕਿੰਨੇ ਪੈਸੇ ਲੱਗੇ ਸੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਇਹ ਫਾਰਮ ਬਣਾਇਆ ਸੀ, ਉਸ ਟਾਈਮ ਆਪਣਾ ਇਹ ਤੇ ਉਨਤਾਲੀ ਲੱਖ ਰੁਪਈਆ ਖਰਚਾ ਆਇਆ ਸੀ, ਕਿਉਂਕਿ ਨਾਲ ਦੋ ਵਧੀਆ ਰੂਮ ਵੀ ਬਣਾਏ ਹੋਏ ਨੇ। ਸਾਰਾ ਦੇਖੋ A to Z building ਤੇ ਖਰਚਾ ਘੱਟ ਆਉਂਦਾ, ਜਿਹੜੇ ਇਹਦੇ ਵਿੱਚ ਆਪਾਂ ਨੂੰ ਇਕਵਿਪਮੈਂਟ ਲਾਉਣੇ ਪੈਂਦੇ ਨੇ, ਜਾਂ ਜਿਵੇਂ ਮੰਨ ਲਓ ਮੈਂ ਦੋ ਬਰੂਡਰ ਲਿਆਂਦੇ ਸੀ ਸਰਦੀਆਂ 'ਚ, ਉਹੀ ਲੱਖ ਰੁਪਏ ਦੇ ਆਏ ਸੀ। ਤੇ ਉਦੋਂ ਬਾਅਦ ਦੇ ਵਿੱਚ ਕਾਫੀ ਭੱਠੀਆਂ, ਪੱਖੇ, ਬਹੁਤ ਬਹੁਤ ਸਮਾਨ ਜਿਹੜਾ ਪੋਲਟਰੀ 'ਚ ਲੱਗਦਾ। ਕਈ ਵੀਰ ਦੇਖ ਕੇ ਕਹਿੰਦੇ ਨੇ ਵੀ ਇਹ ਬਾਂਸਾਂ ਤੇ ਸੱਤ ਜੀ ਪਾਈ ਵੀ, ਇਹਦੇ ਵਿੱਚ ਕੀ ਆ, ਹਨਾ? ਪਰ ਜਦੋਂ ਆਪਾਂ ਉਹ ਕਰਨ ਲੱਗ ਜਾਂਦੇ ਆ, ਆਪਾਂ ਜਿਹੜੇ ਕੰਮ 'ਚ ਪੈਂਦੇ ਉਹਦਾ ਭੇਤ ਆਪਾਂ ਨੂੰ ਫੇਰ ਆਉਂਦਾ। ਦੇਖੋ, ਆਪਾਂ ਉਨਤਾਲੀ ਲੱਖ ਰੁਪਈਆ ਆਪਣੀ ਉਦੋਂ ਫਾਰਮ ਤੇ ਕਾਸਟ ਆਈ ਸੀ। ਤੁਸੀਂ ਅੱਜ ਇਹ ਫਾਰਮ ਬਣਾਉਣਾ ਤਾਂ ਇਹ ਦਸ ਹਜ਼ਾਰ ਦਾ ਫਾਰਮ ਪੰਜਾਹ ਲੱਖ ਰੁਪਏ ਦੇ ਵਿੱਚ ਤਿਆਰ ਹੁੰਦਾ। ਤੁਸੀਂ ਗੂਗਲ ਸਰਚ ਤੇ ਵੀ ਦੇਖ ਸਕਦੇ ਹੋ, ਇਹ ਗਵਰਨਮੈਂਟ ਦੇ ਸਰਕਾਰੀ ਅੰਕੜੇ ਕੱਢੇ ਹੋਏ ਨੇ। ਉਨਤਾਲੀ ਲੱਖ ਰੁਪਏ ਦਾ ਜੇ ਆਪਾਂ ਇੱਕ ਰੁਪਏ ਦਾ ਵਿਆਜ ਵੀ ਲਾ ਲਈਏ ਤਾਂ ਉਨਤਾਲੀ ਹਜ਼ਾਰ ਰੁਪਈਆ ਮਹੀਨਾ ਵਿਆਜ ਹੋ ਗਿਆ। ਠੀਕ ਹੈ ਜੀ। ਤਾਂ ਆਪਾਂ ਦੋ ਮਹੀਨਿਆਂ ਦਾ ਜਦੋਂ ਲਾਵਾਂਗੇ ਇਹਨੂੰ, ਤਾਂ ਦੇਖ ਲਓ ਤੁਸੀਂ, ਜ਼ੀਰੋ ਜ਼ੀਰੋ ਨੌ ਨੌ ਅਠਾਰਾਂ, ਅਠੱਤਰ ਹਜ਼ਾਰ ਰੁਪਈਆ ਤਾਂ ਆਪਣਾ ਵਿਆਜ ਵਿਆਜ ਦਾ ਹੋ ਗਿਆ। ਇਹ ਆਪਣਾ ਵਿਆਜ ਹੋ ਗਿਆ। ਠੀਕ ਹੈ ਜੀ। ਆਪਣੇ ਕੋਲੇ ਆਪਾਂ ਨੂੰ ਚੁਹੱਤਰ ਹਜ਼ਾਰ ਪੰਜ ਸੌ ਤੇਤੀ ਰੁਪਏ ਇੱਕ ਮਹੀਨੇ ਦੇ ਬਚੇ ਨੇ। ਇੱਕ ਲੱਖ ਉਣੰਜਾ ਹਜ਼ਾਰ ਟੋਟਲ ਪ੍ਰੋਫਿਟ ਹੋਇਆ ਸੀ, ਇੱਕ ਲੱਖ ਉਣੰਜਾ ਹਜ਼ਾਰ ਛਿਆਹਠ ਰੁਪਏ। ਤਾਂ ਅਠੱਤਰ ਹਜ਼ਾਰ ਤੁਸੀਂ ਇਹਦੇ ਵਿੱਚੋਂ ਵਿਆਜ ਦਾ ਘਟਾ ਦਿਓ, ਇਹ ਆਪਣਾ ਟੋਟਲ ਪ੍ਰੋਫਿਟ ਆ ਗਿਆ। ਇਹਦੇ ਵਿੱਚੋਂ ਛੇ ਛੇ ਜ਼ੀਰੋ ਨੌ ਚੋਂ ਅੱਠ ਕੱਢੇ ਇੱਕ, ਚੌਦਾਂ ਸੱਤ ਕੱਢੇ ਸੱਤ, ਇਕਹੱਤਰ ਹਜ਼ਾਰ ਛਿਆਹਠ ਰੁਪਏ ਆਪਣੀ ਦੋ ਮੰਥ ਦੀ ਕਮਾਈ ਆ, ਦੋ ਮਹੀਨਿਆਂ ਦੀ, ਦੋ ਮਹੀਨੇ ਦੀ। ਦੋ ਮਹੀਨੇ ਦੇ ਵਿੱਚ ਜੇ ਆਪਾਂ ਇਹਨੂੰ ਦੋ ਤੇ ਡਿਵਾਈਡ ਕਰ ਦਈਏ ਇਕਹੱਤਰ ਹਜ਼ਾਰ ਛਿਆਹਠ ਰੁਪਈਆਂ ਨੂੰ ਡਿਵਾਈਡ ਦੋ, ਤਾਂ ਪੈਂਤੀ ਹਜ਼ਾਰ ਪੰਜ ਸੌ ਤੇਤੀ ਰੁਪਏ ਆਪਾਂ ਨੂੰ ਬਚੇ। ਇਹ ਜਿਹੜੇ ਪੈਂਤੀ ਹਜ਼ਾਰ ਪੰਜ ਸੌ ਤੇਤੀ ਰੁਪਏ ਨੇ, ਇਹ ਪੂਰੇ ਟੌਪ ਦਾ ਜਿਹੜਾ ਲਾਟ ਆ ਉਹਦੇ ਵਿੱਚ ਹੀ ਬਚੇ ਨੇ। ਇਹ ਜਿਹੜੇ ਆਪਣਾ ਓਪਨ ਪੋਲਟਰੀ ਫਾਰਮ ਨੇ, ਜਿਵੇਂ ਆਪਣਾ ਓਪਨ ਪੋਲਟਰੀ ਫਾਰਮ ਆ, ਤਾਂ ਓਪਨ ਪੋਲਟਰੀ ਫਾਰਮ ਦੇ ਸਿਰਫ ਚਾਰ ਲਾਟ ਹੀ ਵਧੀਆ ਲੱਗਦੇ ਨੇ, ਦੋ ਲਾਟ ਹਮੇਸ਼ਾ ਸਾਲ ਦੇ ਵਿੱਚ ਖਰਾਬ ਹੋ ਜਾਂਦੇ ਨੇ। ਤਾਂ ਤੁਸੀਂ ਚਾਰ ਲਾਟਾਂ ਦਾ ਜੇ ਅੱਠ ਮਹੀਨਿਆਂ ਦਾ ਅੱਠ ਮਹੀਨਿਆਂ ਨੂੰ ਗੁਣਾ ਕਰੋਗੇ, ਸੌਰੀ ਹਾਂ ਅੱਠ ਮਹੀਨੇ ਹੋ ਗਏ ਚਾਰ ਲਾਟਾਂ 'ਚ, ਤਾਂ ਪੈਂਤੀ ਹਜ਼ਾਰ ਪੰਜ ਸੌ ਤੇਤੀ ਰੁਪਈਆਂ ਨੂੰ, ਤਾਂ ਇਹ ਤੁਹਾਡਾ ਦੋ ਲੱਖ ਚੁਰਾਸੀ ਹਜ਼ਾਰ ਦੋ ਸੌ ਛਿਆਹਠ ਰੁਪਈਏ ਨੈਟ ਪ੍ਰੋਫਿਟ ਆ ਸਾਲ ਦਾ। ਤੁਸੀਂ ਆਪਦਾ ਆਪਦੀ ਰਕਮ ਦਾ ਵਿਆਜ ਕੱਢ ਲਿਆ ਦੋ ਲੱਖ ਦੇ ਵਿੱਚੋਂ। ਫਿਰ ਆਪਾਂ ਨੇ ਸ਼ੈੱਡ ਦੀ ਮੇਨਟੇਨੈਂਸ ਵੀ ਕਰਾਉਣੀ ਆ, ਇਹਤੇ ਮਿੱਟੀ ਵੀ ਪਾਉਣੀ ਪੈਂਦੀ ਆ, ਹੋਰ ਵੀ ਕਈ ਜਿਵੇਂ ਪੱਲੀਆਂ ਨੇ, ਪੱਲੀਆਂ ਵੀ ਆਪਾਂ ਨੂੰ ਚੇਂਜ ਕਰਨੀਆਂ ਪੈਂਦੀਆਂ, ਜਾਲੀਆਂ ਟੁੱਟ ਜਾਂਦੀਆਂ ਨੇ, ਭਾਂਡੇ ਟੁੱਟ ਜਾਂਦੇ ਨੇ, ਕਾਫੀ ਖਰਚੇ ਨੇ। ਕੁੱਲ ਮਿਲਾ ਕੇ ਜੇ ਆਪਾਂ ਮੰਨ ਕੇ ਚੱਲੀਏ ਤਾਂ ਤੁਸੀਂ ਐ ਮੰਨੋ ਵੀ ਜੇ ਆਪਾਂ ਇੱਕ ਫਾਰਮ ਚਲਾਉਣੇ ਆ ਤਾਂ ਆਪਾਂ ਨੂੰ ਰੁਪਈਏ ਤੋਂ ਡੇਢ ਰੁਪਈਏ ਦਾ, ਬਸ ਡੇਢ ਰੁਪਈਏ ਦਾ ਵਿਆਜ ਛੱਡਦਾ ਉਹ, ਬਿਲਡਿੰਗ ਤੁਹਾਡੀ ਬਣੀ ਰਹਿੰਦੀ ਆ। ਹੋਰ ਇਹਦੇ ਵਿੱਚ ਕੋਈ ਜ਼ਿਆਦਾ ਬਹੁਤੀ ਲੁੱਟ ਨਹੀਂ, ਹੋਰ ਕੋਈ ਇਦੋਂ ਵੱਧ ਕਮਾਈ ਨਹੀਂ। ਕਹੇ ਨੂੰ YouTube ਤੇ ਬਹੁਤ ਵੀਡੀਓ ਨੇ, ਉਹ ਲੱਖਾਂ ਰੁਪਈਆਂ ਦਾ ਪ੍ਰੋਫਿਟ ਦਿਖਾਉਂਦੇ ਨੇ। ਦੇਖੋ ਆਪਾਂ ਕੱਲੀ ਕੱਲੀ ਤੁਹਾਨੂੰ ਡਿਟੇਲ ਦੇ ਵਿੱਚ ਇਹ ਸਾਰੀ ਚੀਜ਼ ਦੱਸਤੀ, ਔਰ ਇਹ ਵੀ ਸਾਲ ਦਾ ਸਭ ਤੋਂ ਟੌਪ ਦਾ ਲੋਟ ਆ। ਹੋ ਸਕਦਾ ਵੀ ਜਿਹੜਾ ਆਹ ਪੈਂਤੀ ਹਜ਼ਾਰ ਦੀ ਰਕਮ ਹੈ ਵੀਹ ਤੇ ਵੀ ਆ ਜੇ ਆਪਣੀ ਇੱਕ ਮਹੀਨੇ ਦੀ ਕਮਾਈ। ਫਿਰ ਆਪਣੀ ਜਿਹੜੀ ਆਪਾਂ ਕੰਮ ਕਰਦੇ ਆ, ਆਪਾਂ ਫਾਰਮ ਤੇ ਗੇੜੇ ਮਾਰਦੇ ਆ, ਇਹਦੇ ਵਿੱਚ ਆਪਾਂ ਨੇ ਕੋਈ ਪੈਟਰੋਲ ਦਾ ਖਰਚਾ ਵੀ ਨਹੀਂ ਲਾਇਆ। ਫਾਰਮ ਤੇ ਆਪਾਂ ਡੇਲੀ ਜਾਂਦੇ ਆ, ਦੋ ਟਾਈਮ ਜਾਂਦੇ ਆ, ਪੈਟਰੋਲ ਦੇ ਵੀ ਖਰਚੇ ਪੈਂਦੇ ਨੇ, ਉਹ ਆਪਾਂ ਇਹਦੇ ਵਿੱਚ ਲਾਇਆ ਨਹੀਂ। ਤਾਂ ਕੁੱਲ ਮਿਲਾ ਕੇ ਐ ਮੰਨ ਕੇ ਚੱਲੋ ਵੀ ਜੇ ਤੁਸੀਂ ਫਾਰਮ ਪਾਉਣਾ ਤਾਂ ਤੁਸੀਂ ਸੋਚੋ ਵੀ ਅਸੀਂ ਲੋਨ ਕਰਾ ਕੇ ਫਾਰਮ ਪਾ ਲਾਂਗੇ ਤੇ ਲੋਨ ਦੀ ਸਾਨੂੰ ਇਹ ਸਾਰਾ ਕਰਜ਼ਾ ਮੋੜ ਦੂਗਾ। ਫਾਰਮ ਨਹੀਂ ਕਰਜ਼ਾ ਮੋੜਦਾ, ਇਹ ਸਿਰਫ ਤੁਹਾਡਾ ਵਿਆਜ ਵਿਆਜ ਮੋੜੂਗਾ। ਕਿਉਂਕਿ ਜੇ ਤੁਸੀਂ ਕਿਤੋਂ ਵੀ ਲੋਨ ਕਰਾਉਣੇ ਹੋ ਤਾਂ ਇੱਕ ਰੁਪਏ ਦਾ ਤਾਂ ਤੁਹਾਨੂੰ ਬਾਰਾਂ ਪਰਸੈਂਟ ਤੋਂ ਘੱਟ ਤਾਂ ਹੁੰਦਾ ਨਹੀਂ, ਇੱਕ ਰੁਪਏ ਦਾ ਤੁਹਾਨੂੰ ਵਿਆਜ ਪੈ ਜਾਂਦਾ। ਇਹਨੇ ਲੋਨ ਤੁਹਾਡੀ ਪੂਰੀ ਰਕਮ ਕਦੇ ਵੀ ਨਹੀਂ ਮੋੜਨੀ। ਜੇ ਤੁਹਾਡੇ ਕੋਲੇ ਆਪਦੇ ਪੈਸੇ ਨੇ ਤਾਂ ਤੁਸੀਂ ਇਹਨੂੰ ਇੱਕ ਖੇਤੀ ਦੇ ਨਾਲ ਸਹਾਇਕ ਧੰਦੇ ਵਜੋਂ ਕਰ ਸਕਦੇ ਹੋ। ਜਿਹੜੀ ਇਹ ਜਾਣਕਾਰੀ ਤੁਹਾਨੂੰ ਡਿਟੇਲ 'ਚ ਵੀਡੀਓ ਬਣਾਈ ਆਪਾਂ, ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਚੰਗੀ ਲੱਗੀ ਹੋਊ। ਇਹ ਆਪਣੀ ਸਹੀ ਤੇ ਬਿਲਕੁਲ ਸਟੀਕ ਜਾਣਕਾਰੀ ਆ। ਫਿਰ ਕਈ ਵੀਰਾਂ ਦੇ ਸਵਾਲ ਹੋਣਗੇ ਵੀ ਤੁਸੀਂ ਇਹ ਫਾਰਮ ਨੂੰ ਹੋਰ ਵਧਾਈ ਜਾਂਦੇ ਹੋ।
ਇਹ ਫਾਰਮ ਨੂੰ ਹੋਰ ਵਧਾਉਣ ਦਾ ਕਾਰਨ ਆ ਜਿਹੜੇ ਹੁਣ ਮੌਸਮ ਚੇਂਜ ਹੋ ਰਹੇ ਨੇ। ਕੰਪਨੀਆਂ ਨੇ ਸਾਨੂੰ ਕਿਹਾ ਸੀ ਛੱਬੀ ਤੱਕ, ਜਿਹੜੀ ਕੰਪਨੀ ਨਾਲ ਆਪਾਂ ਕੰਮ ਕਰਦੇ ਹਾਂ, ਬਾਕੀ ਦਾ ਨਹੀਂ ਪਤਾ, ਉਹ ਕਹਿੰਦੇ ਦੋ ਹਜ਼ਾਰ ਛੱਬੀ ਤੱਕ ਅਸੀਂ ਓਪਨ ਫਾਰਮਾਂ ਤੇ ਚਿਕਸ ਦੇਣਾ, ਉਦੋਂ ਬਾਅਦ ਅਸੀਂ ਸਾਰਾ ਜਿਹੜਾ ਚਿਕਸ ਆ ਈਸੀ ਫਾਰਮਾਂ ਨੂੰ ਦੇਵਾਂਗੇ। ਤੁਸੀਂ ਆਪਦੇ ਫਾਰਮ ਉਦੋਂ ਪਹਿਲਾਂ ਪਹਿਲਾਂ ਜੇ ਇਹ ਚੱਲਦੇ ਰੱਖਣੇ ਨੇ ਤਾਂ ਇਹਨਾਂ ਨੂੰ ਈਸੀ ਕਰੋ। ਹੁਣ ਜਿਹੜਾ ਆਪਣੇ ਪਹਿਲਾਂ ਪੈਸੇ ਲੱਗੇ ਹੋਏ ਨੇ ਉਹ ਆਪਾਂ ਮਿੱਟੀ ਤਾਂ ਕਰ ਨਹੀਂ ਸਕਦੇ, ਹੋਰ ਇਹ ਬਿਲਡਿੰਗ ਕਿਸੇ ਕੰਮ ਨਹੀਂ ਆਉਣੀ। ਤਾਂ ਜਿਹੜਾ ਆਉਣ ਵਾਲਾ ਸਮਾਂ, ਕੁਝ ਮਾਹਰ ਇਹ ਵੀ ਦੱਸਦੇ ਨੇ ਵੀ ਇਹ ਫਾਰਮ ਖਾਲੀ ਵੀ ਰਹਿਣਗੇ। ਚਲੋ ਉਹ ਅਪ ਡਾਊਨ ਸਾਰੇ ਕੰਮਾਂ 'ਚ ਆਉਂਦੇ ਨੇ, ਉਹ ਆਪਾਂ ਨਹੀਂ ਮੰਨਦੇ। ਉਹ ਸਾਰੇ ਕੰਮ ਸਦਾ ਬੁਲੰਦੀਆਂ ਤੇ ਨਹੀਂ ਰਹਿੰਦੇ, ਸਾਰੇ ਸਦਾ ਹਮੇਸ਼ਾ ਡਾਊਨ ਨਹੀਂ ਰਹਿੰਦੇ। ਹੁਣ ਇਸ ਵਾਰ ਵੀ ਦੇਖੋ ਤੁਸੀਂ ਕਿਸਾਨ ਭਰਾ ਵਾ ਆਪਾਂ ਸਾਰੀ, ਆਪਾਂ ਨੂੰ ਖੇਤੀ 'ਚੋਂ ਕਿੰਨਾ ਲਾਸ ਹੋ ਗਿਆ, ਪੱਚੀ ਹਜ਼ਾਰ ਰੁਪਏ ਪਰ ਏਕੜ ਦਾ ਆਪਾਂ ਨੂੰ ਖੇਤੀ 'ਚੋਂ ਵੀ ਆਪਾਂ ਨੇ ਲਾਸ ਝੱਲਿਆ। ਪਰ ਨਫੇ ਨੁਕਸਾਨ ਕੰਮਾਂ ਦੇ ਨਾਲ ਹੀ ਨੇ। ਤਾਂ ਜਿਹੜੇ ਵੀਰ ਨੇ ਵੀ ਫਾਰਮ ਬਣਾਉਣਾ, ਉਹ ਪੂਰੀ ਸਟੀਕ ਜਾਣਕਾਰੀ ਲੈ ਕੇ, ਸਾਰਾ A to Z ਇਹਦੇ ਬਾਰੇ ਪਤਾ ਕਰਕੇ ਫੇਰ ਫਾਰਮ ਬਣਾਓ। ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਕੰਮ ਬੰਦੇ ਨੂੰ ਕਰਨਾ ਚਾਹੀਦਾ, ਜ਼ਿੰਦਗੀ 'ਚ ਮਿਹਨਤ ਕਰਕੇ ਤਰੱਕੀ ਕਰਨੀ ਚਾਹੀਦੀ ਆ। ਤੇ ਅੱਜ ਦੀ ਵੀਡੀਓ ਇੱਥੇ ਤੱਕ ਹੀ ਸੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਹਾਂ ਇੱਕ ਨਵੇਂ ਬਲੌਗ 'ਚ।